ਲੈ ਮਿਰਚਾਂ ਜਿਹੀਆਂ ਡੁੰਗਦਿਆਂ ਵਧੀਆ ਹੋ ਗਏ ਲਿਆ। ਆ ਚਾਚੀ ਕਿਵੇਂ ਆਉਂਦੀ ਹੈ ਚੜੀ ਤੜਕੇ ਹੀ? ਲੈ ਪਤਾ ਨਹੀਂ, ਖੈਰ ਹੀ ਹੋਵੇ, ਤੜਕੇ ਹੀ ਆਉਂਦੀ। ਆ ਜਾ ਚਾਚੀ, ਬਹਿ ਜਾ।
ਭਾਈ।
ਬਹਿ ਜਾ ਚਾਚੀ ਲੋਟ ਹੋ ਕੇ।
ਮਿਰਚਾਂ ਤੁਹਾਡੇ ਲੱਗਦੀਆਂ ਨਾ?
ਸਾਡੇ ਕਿਹੜੇ ਮਿਰਚੇ ਲੱਗਦੇ ਆ ਚਾਚੀ, ਆ ਭਾਈ ਨੀ ਬੋਲੀ ਜਾਂਦਾ ਸੀ ਗੁਰਦੁਆਰੇ ਕੋਲੇ।
ਅੱਛਾ।
ਉੱਥੋਂ ਲਿਆਇਆ ਹੈਗਾ।
ਅੱਛਾ।
ਪਤਾ ਨਹੀਂ 60 ਰੁਪਏ ਕਿੱਲੋ ਕਹਿੰਦੇ ਨੇ ਦਿੰਦੇ ਆ, ਮਹਿੰਗੀਆਂ ਹੀ ਬਹੁਤ ਹੋ ਰਹੀਆਂ ਨੇ ਮੱਚੜੀਆਂ ਤਾਂ।
ਅੱਛਾ।
ਹਾਂ, ਚਾਹ ਬਣਾਵਾਂ ਚਾਚੀ?
ਬਸ ਚਾਹ ਤਾਂ ਫਿਰ ਰਾਤ ਕਾਹਤੋਂ ਬੋਲੀ ਜਾਂਦੇ ਤੁਸੀਂ?
ਚਾਚੀ ਪਤਾ ਹੀ ਹੈ ਬਸ ਤੈਨੂੰ। ਹਾਂ, ਬਸ ਘਰ ਘਰ ਦਾ, ਘਰ ਘਰ ਇਹੀ ਹਾਲ ਹੈ। ਹੈਂ।
ਹੋਰ ਇਹ
ਕੰਮ ਹੀ ਨਹੀਂ ਕਰਦੀ ਹੈਗੀ ਚਾਚੀ, ਸਾਰਾ ਦਿਨ ਤੁਹਾਡੇ ਘਰੇ ਬਹਿ ਕੇ ਆ ਗਈ, ਦਿਨ ਛਿਪੇ ਆਈ ਚਾਚੀ ਤੁਹਾਡੇ ਘਰੋਂ।
ਫਿਰ ਮੈਂ ਕੀ ਆਖਾਂ ਭਾਈ ਵੀ ਵਗ ਜਾ ਇੱਥੋਂ, ਉਹਨੂੰ ਆਪ।
ਤੈਨੂੰ ਪਤਾ ਤਾਂ ਹੈਗਾ। ਹਾਂ, ਉਹਨੂੰ ਆਪ ਨੂੰ ਚਾਹੀਦਾ ਚਾਚੀ ਕੰਮ ਦਾ ਡੱਕਾ ਤੋੜੇ। ਬੇਸ਼ੱਕ ਪਰਿਵਾਰ ਉਹਦਾ ਸਾਰਾ ਬਾਹਰ ਹੈ।
ਹਾਂ।
ਤੇ ਕੰਮ ਤਾਂ ਕਰਨਾ ਹੀ ਚਾਹੀਦਾ, ਜਿੰਨਾ ਚਿਰ ਇੱਥੇ ਹੈ ਚਾਚੀ, ਕੰਮ ਤਾਂ ਕਰਾਉਣਾ ਹੀ ਪਊ ਨਾਲ।
ਕਿਸੇ ਦੇ ਘਰੇ ਬੁਰਾ ਲੱਗਦਾ।
ਬੁਰਾ ਲੱਗਦਾ, ਹਾਂ, ਤੇ ਕੰਮ ਤਾਂ ਕਰਾਉਣਾ ਹੀ ਪਊ ਚਾਚੀ ਨਾਲ।
ਹਾਂ।
ਹੁਣ ਇਹ ਤਾਂ ਤੂੰ ਆਪ ਵੀ ਸਿਆਣੀ ਹੈ ਵੀ ਭਾਈ ਘਰੇ ਕੰਮ ਕਰਨਾ ਚਾਹੀਦਾ ਹਨਾ।
ਹਾਂ।
ਹਾਂ, ਦੇਖ ਲੈ।
ਤੜਕੇ ਝੋਲਾ ਜਿਹਾ ਲਈ ਜਾਂਦੀ ਸੀ।
ਬਾਗੀ ਚਾਚੀ ਰੁੱਸ ਕੇ, ਕਹਿੰਦੀ ਮੈਂ ਤਾਂ ਆਵਦੀ ਪੇਕੀ ਜਾਨੀ ਆ।
ਵਗ ਜਾ।
ਹਾਂ, ਮੈਂ ਕਿਹਾ ਜਾਨੀ ਆ ਤਾਂ ਜਾ ਭਾਈ, ਹੁਣ ਮੈਂ ਕੀ ਕਰਾਂ ਫਿਰ, ਮੈਂ ਤਾਂ ਹੁਣ ਮਿੰਨਤਾਂ ਤੇਰੀਆਂ ਕਰਨੋਂ ਰਹੀ।
ਹਾਂ।
ਹਣੇ।
ਉਹੀ ਗੱਲ।
ਹਾਂ, ਬਾਗੀ। ਕਹਿੰਦੀ ਆ ਕਿ ਮੈਂ ਤਾਂ ਹੁਣ ਜਿੰਨਾ ਚਿਰ ਆਪਦੇ ਬਾਹਰ ਦਾ ਬਣਾਉਣੀ ਆ, ਆਉਂਦੀ ਨਹੀਂ ਹੈਗੀ। ਨਹੀਂ ਆਉਂਦੀ ਤਾਂ ਨਾ ਆ ਭਾਈ।
ਮਰਜ਼ੀ ਆਖ ਤੇਰੀ।
ਹਾਂ, ਉਹੀ ਤਾਂ ਗੱਲ ਹੈ। ਤੇ ਆਪ ਤਾਂ ਚਾਚੀ ਸਾਰਾ ਪਰਿਵਾਰ ਸੈੱਟ ਹੋ ਗਿਆ।
ਆਹੋ।
ਤੇ ਮੇਰੇ ਜਵਾਕ ਭੌਰਾ ਭਰਨੇ ਹਜੇ ਪੜ੍ਹਦੇ ਨੇ।
ਹਾਂ।
ਤੇ ਘਰੋਂ ਸਾਂਝੇ ਘਰੋਂ ਸਾਰਾ ਕੁਛ ਲਾ ਲਾ ਤੁਰੇ ਜਾਂਦੇ ਨੇ।
ਤੁਹਾਡਾ ਸਾਰਾ ਕੰਮ ਪਿਆ ਕਰਨ ਵਾਲਾ।
ਸਾਡਾ ਤਾਂ ਸਾਰਾ ਕੰਮ ਪਿਆ।
ਹਾਂ।
ਤੇ ਆਪਦਾ ਉਹਨੇ ਸਾਰਾ ਸਮਾਰ ਲਿਆ। ਧੀਆਂ ਪੁੱਤ ਤਾਂ ਹੁਣ ਆਪਦੇ ਆਪੇ ਕਰਾ ਲੈਣਗੇ ਵਿਆਹ ਉੱਧਰ ਉਹਦੇ।
ਵਿਆਹਾਂ
ਜਦੋਂ ਸੈੱਟ, ਹਾਂ, ਸੈੱਟ ਹੋ ਗਏ।
ਬਾਹਰ।
ਤੇ ਹਾਂ, ਆਪਦਾ ਤਾਂ ਉਹਨੇ ਲਿਆ ਸਮਾਰ, ਮੇਰਾ ਕੀ ਸਮਰਿਆ ਚਾਚੀ? ਤੈਨੂੰ ਆਪ ਨਹੀਂ ਪਤਾ।
ਸੰਵਰਨਾ ਸੀ।
ਹਾਂ, ਉਹੀ ਤਾਂ ਹੈ।
ਉਹ ਤਾਂ ਨਚਿੱਤੀ ਤਾਂਹੀਓ ਬੈਠੀ ਰਹਿੰਦੀ ਆ ਕਿਸੇ ਦੇ ਘਰੇ।
ਹਾਂ, ਬੈਠੀ ਰਹਿੰਦੀ ਆ, ਕਿਉਂ? ਪੈਸਾ ਇੱਕ ਨਹੀਂ ਭੇਜਿਆ ਜਿੱਦੇ ਦੇ ਜਵਾਕ ਗਏ ਸਾਨੂੰ ਤਾਂ। ਸਾਡੇ ਨਾਲ ਤਾਂ ਜਵਾਕ ਗੱਲਾਂ ਵੀ ਨਹੀਂ ਕਰਦੇ ਹੈਗੇ ਚਾਚੀ।
ਆਹੋ, ਸਿਖਾ ਦਿੰਦੇ ਆ ਉਹ।
ਹਾਂ, ਸਿਖਾਉਂਦੀ ਆ ਚਾਚੀ, ਮੈਂ ਆਪ ਅੱਖੀਂ ਸੁਣੀ ਇੱਕ ਦਿਨ ਤਾਂ। ਜਿੱਦੇ ਤੁਹਾਡੇ ਘਰੋਂ ਆਈ ਹੈ ਚਾਚੀ, ਤੇ ਉਹ ਉੱਥੇ ਬਾਹਰ ਚ ਹੀ ਆ ਗਿਆ ਫੋਨ ਉਹਨੂੰ।
ਹਾਂ।
ਬੈਠੀ ਫੋਨ ਤੇ ਕਰੀ ਜਾਵੇ, ਪੁੱਤ ਪੈਸੇ ਨਾ ਭੇਜਿਓ ਕਹਿੰਦੀ।
ਹਾਂ।
ਤੇ ਆਪਦਾ ਇੱਧਰ ਜਮਾ ਕਰਾਈ ਚੱਲੋ, ਆਪਾਂ ਆਪਦਾ ਕੋਈ ਕਾਰੋਬਾਰ ਚਲਾਵਾਂਗੇ ਕਹਿੰਦੀ।
ਹਾਂ, ਉਹ ਕਿਉਂ ਭੇਜ ਦੇਣ ਫਿਰ?
ਜਦੋਂ, ਹਾਂ।
ਜਦੋਂ ਇਹ ਹਟਾਈ ਜਾਂਦੀ ਹੈ।
ਹਾਂ ਚਾਚੀ ਦੇਖ, ਜਦੋਂ ਸਾਂਝੇ ਘਰੋਂ ਪੈਸਾ ਲੱਗਿਆ, ਪੈਸਾ ਤੇ ਭੇਜਣਾ ਚਾਹੀਦਾ ਜਵਾਕਾਂ ਨੂੰ।
ਹਾਂ।
ਤੇ ਜਵਾਕਾਂ ਨੂੰ ਆਪ ਔੜਨੀ ਚਾਹੀਦੀ ਵੀ ਸਾਡੀ ਮਾਂ ਸਾਨੂੰ ਕਿਉਂ ਕਿਹੋ ਜਿਹੀ ਕਿਸੇ ਸਿੱਖਿਆ ਦਿੰਦੀ ਹੈਗੀ, ਹਨਾ?
ਉਹੀ ਤਾਂ ਗੱਲ ਹੈ।
ਹਾਂ, ਤੇ ਦੇਖ ਲੈ, ਹਾਂ, ਅਸੀਂ ਤਾਂ ਫਰਕ ਨਹੀਂ ਕਰਿਆ। ਘਰੋਂ ਪੈਲੀ ਵੇਚ ਕੇ ਵੀ ਲਾਤੀ, ਦੋਨੇ ਤਿੰਨੇ ਜਵਾਕ ਤੋਰ ਤੇ ਬਾਹਰ, ਬੰਦਾ ਤੋਰਤਾ। ਤੇ ਹੁਣ ਆਪ ਵੀ ਜਾਊਗੀ, ਇੱਥੋਂ ਹੀ ਪੈਸਾ ਲੱਗੂ।
ਉਹੀ ਤਾਂ ਗੱਲ ਹੈ।
ਬੇਸ਼ੱਕ ਪੇਕੀ ਬਹਿ ਗਈ ਜਾ ਕੇ, ਪੈਸਾ ਤਾਂ ਘਰੋਂ ਹੀ ਲੱਗੂ ਚਾਚੀ।
ਹੋਰ, ਹੋਰ, ਹੁਣ ਪੇਕੇ ਤਾਂ ਹੀ ਲਾਉਂਦੇ।
ਹਾਂ, ਪੇਕੇ ਤਾਂ ਕੋਈ ਲਾਉਂਦੇ ਨਹੀਂਗੇ। ਜੇ ਫਿਰ ਪੇਕਿਆਂ ਨੇ ਲਾਉਣਾ ਸੀ ਪੈਸਾ ਤੇ ਨਾਲੇ ਜੇ ਪੇਕੇ ਸਿਆਣੇ ਹੋਣ ਤਾਂ ਚਾਚੀ ਉਹਨੂੰ ਭੇਜ ਹੀ ਦੇਣ।
ਹਾਂ।
ਵੀ ਭਾਈ ਜਿੰਨਾ ਚਿਰ ਤੂੰ ਬਾਹਰ ਨਹੀਂ ਜਾਂਦੀ, ਉਨਾ ਚਿਰ ਤੂੰ ਘਰੇ ਰਹਿ ਉੱਥੇ ਆਪਦੀ ਦਰਾਣੀ ਕੋਲੇ।
ਪੇਕੇ ਮੱਤ ਨਹੀਂ ਦਿੰਦੇ ਚੰਗੀ।
ਹਾਂ, ਸੱਦ ਕੇ ਬਿਠਾ ਲਈ ਉੱਥੇ।
ਹਾਂ।
ਚੱਲ ਕੋਈ ਨੀ ਚਾਚੀ, ਕਿੰਨਾ ਕੁ ਚਿਰ ਬਿਠਾਉਣਗੇ। ਐ ਹੋਰ ਚਾਚੀ?
ਜਦੋਂ ਬਾਹਰ ਵਗ ਗਈ, ਉਦੋਂ ਵੀ ਸਰੂ ਗਈ ਚੱਲ।
ਹਾਂ, ਸਰੂ ਗਈ ਚਾਚੀ, ਮੈਂ ਹੀ ਕਰਨਾ, ਆਪਾਂ ਤਾਂ ਆਪਦਾ ਆਪ ਹੀ ਕਰਨਾ ਹਨਾ। ਭਾਈਆਂ ਨੇ ਤਾਂ ਘਾਹ ਖੋਤਣਾ ਆਪਦਾ, ਇੱਥੇ ਹੀ ਕਰੀ ਜਾਵਾਂਗੇ ਆਪਾਂ।
ਉਹੀ ਤੇ ਗੱਲ।
ਹਾਂ। ਚਾਚੀ, ਹੋਰ ਕੋਈ ਰੋਟੀ ਪਾਣੀ ਬਣਾਵਾਂ?
ਨਾ, ਰੋਟੀ ਪਾਣੀ, ਮੈਂ ਚਾਹ ਪੀ ਕੇ ਆਈ ਹਾਂ ਹੁਣੇ।
ਅੱਛਾ।
ਰੋਟੀ ਵੀ ਖਾਧੀ।
ਆ ਮੇਰਾ ਤੈਨੂੰ ਜਵਾਕ ਬਾਜ ਮਾਰੀ ਜਾਂਦੇ ਚਾਚੀ ਬਾਹਰ।
ਅੱਛਾ।
ਤੈਨੂੰ ਸੱਦਣ ਆਏ ਹੋਣਗੇ।
ਅੱਛਾ, ਫਿਰ ਮੈਂ ਜਾਨੀ ਆਂ।
ਹਾਂ, ਚੱਲ ਕੋਈ ਨੀ, ਫੇਰ ਮਾਰ ਲਈਂ ਗੇੜਾ ਚਾਚੀ।
ਚੰਗਾ।
ਹਾਂ, ਆਉਂਦੀ ਜਾਂਦੀ ਰਿਹਾ ਕਰ ਚਾਚੀ।
ਚੰਗਾ, ਚੰਗਾ।
ਹਾਂ।
ਸਤਨਾਮ।
ਲੈ, ਦੇਖ ਲੈ, ਚਾਚੀ ਬਿੜਕਾਂ ਲੈਣ ਆਉਂਦੀ ਆ, ਕਿਹੜੀਆਂ ਉਹ ਆ ਠੰਡੀਆਂ ਛਿੜਕਣ ਆਉਂਦੀ ਆ। ਹੁਣ ਮੈਥੋਂ ਸੁਣ ਕੇ ਫਿਰ ਉਹਨੂੰ ਦੱਸੂਗੀ, ਹੈਂ, ਜਦੋਂ ਉਹ ਆ ਗਈ ਫਿਰ ਉਹਦੇ ਕੰਨ ਭਰੂਗੀ। ਬਿੜਕਾਂ ਲੈਣ ਆਉਂਦੀ ਆ, ਇੱਧਰਲੀਆਂ ਉੱਧਰ, ਉੱਧਰਲੀਆਂ ਉੱਧਰ ਕਰਦੀ ਆ ਚਾਚੀ। ਫਿਰ ਆਪਾਂ ਕਿਹੜਾ ਕੋਈ ਗਲਤ ਗੱਲ ਕਹੀ ਆ, ਆਪਾਂ ਤਾਂ ਸਹੀ ਕਹੀ ਆ ਵੀ ਭਾਈ ਸਾਂਝੇ ਘਰੋਂ ਹੀ ਲੱਗਦਾ ਸਾਰਾ ਕੁਝ, ਸਾਰਾ ਕੁਝ ਸਾਂਝੇ ਘਰੋਂ ਹੀ ਚੱਲੀ ਜਾਂਦਾ। ਚੱਲ ਕੋਈ ਨੀ, ਦੱਸਦੇ ਤਾਂ ਦੱਸਦੇ, ਆਪਾਂ ਨੂੰ ਕਿਹੜਾ ਕੋਈ ਡਰ ਮਾਰਿਆ, ਫਿਰ ਸਾਡਾ ਤਾਂ ਕੋਈ ਸਮਰਿਆ ਵੀ ਨੀ। ਚੱਲ।
ਚਾਚੀ ਕਿਵੇਂ ਆਉਂਦੀ ਐ? ਚਾਚੀ ਕਿਵੇਂ, ਘਰੇ ਗੇੜਾ ਮਾਰ ਕੇ ਆਈ ਐ?
ਮੈਂ ਤਾਂ ਊਂ ਸੁੱਤੀ ਵਗ ਗਈ ਆ, ਤੂੰ ਤੰਗਲੀ ਚੱਕੀ ਫਿਰਦਾ ਭਾਈ।
ਉਹ ਮੈਂ ਤਾਂ ਨਾ ਉਹ ਲਾਂਗਾ ਜਿਹਾ ਮਚਾ ਕੇ ਆਇਆ ਸੀਗਾ।
ਅੱਛਾ।
ਤੇ ਉਹ ਨਰਮਾ ਨੁਰਮਾ ਬੀਜਣਾ ਹੈਗਾ। ਹਾਂ।
ਤੇ ਘਰੇ ਸੁੱਖ ਸਾਂਦ ਹੈ?
ਘਰੇ ਤਾਂ ਹਾਂ ਸੁੱਖ ਸਾਂਦ ਹੀ ਹੈ, ਮੈਂ ਹੁਣ ਤਾਂ ਗਿਆ ਘਰੋਂ, ਘੰਟਾ ਤਾਂ ਹੋਇਆ ਮੈਨੂੰ।
ਤੇ ਉਹ ਤਾਂ ਰੋਂਦੀ ਆਉਂਦੀ ਸੀ ਇੰਦਰਜੀਤ ਤਾਂ, ਆਂਹਦੀ ਮੈਂ ਆਪਦੇ ਪੇਕੇ ਜਾਂਦੀ ਆ, ਮੈਂ ਪਾਲੀ ਨੀ ਘਰੋਂ ਕੱਢਤੀ।
ਹੁਣ ਤਾਂ ਮੈਂ ਦੇਖ ਕੇ ਗਿਆ, ਦੋਨੇ ਹੱਸੀ ਖੇਡੀ ਜਾਂਦੀਆਂ ਸੀ ਉਹ।
ਨਾ ਭਾਈ, ਉਹ ਤਾਂ ਰੋਂਦੀ ਆਉਂਦੀ ਸੀ।
ਅੱਛਾ। ਉਹ ਲੜ ਲੜ ਪਈ ਹੋਣੀ ਆ ਮਾੜਾ ਮੋਟਾ ਫਿਰ।
ਕਹਿੰਦੀ ਮੇਰਾ ਬੰਦਾ ਨੀ ਘਰੇ, ਮੇਰਾ ਮੁੰਡਾ ਨੀ, ਮੈਨੂੰ ਲੜ ਪਈ ਪਾਲੀ, ਮੈਂ ਤੇ ਜਾਂਦੀ ਆ ਪੇਕਿਆਂ ਨੂੰ।
ਤੈਨੂੰ ਦੱਸ ਕੇ ਆਈ ਹੈ?
ਝੋਲਾ ਲਈ ਜਾਂਦੀ ਸੀ, ਹਾਂ।
ਅੱਛਾ।
ਹਾਂ।
ਚੱਲ ਠੀਕ ਹੈ, ਚੰਗਾ ਫਿਰ ਮੈਂ ਕਰਦਾ ਉਹਦੇ ਨਾਲ ਗੱਲਬਾਤ ਜਾ ਕੇ, ਪਾਲੀ ਨੂੰ ਪੁੱਛਦਾ ਮੈਂ।
ਹਾਂ, ਰੋਂਦੀ ਜਾਂਦੀ ਸੀ ਉਹ ਤਾਂ ਭਾਈ।
ਅੱਛਾ।
ਹਾਂ।
ਮਗਰੋਂ ਲੜ ਪਈਆਂ ਹੋਣਗੀਆਂ ਮੇਰੇ ਫਿਰ।
ਕਹਿੰਦੀ ਮੈਂ ਤਾਂ ਬਸ 15-20 ਦਿਨਾਂ ਨੂੰ ਤਾਂ ਵਗ ਹੀ ਜਾਣਾ ਸੀ।
ਹਾਂ, ਉਹਨੂੰ ਫਿਰ ਬਾਹਰ ਜਾਣਾ ਨਾ, ਵੀਜ਼ਾ ਆਇਆ ਪਿਆ ਉਹਦਾ।
ਹਾਂ।
ਉਹ ਮਾੜੀਆਂ ਮਾੜੀਆਂ ਗੱਲ ਪਿੱਛੇ ਤਾਂ ਹੁੰਦੀਆਂ ਹੀ ਰਹਿੰਦੀਆਂ ਪਈਆਂ।
ਹਾਂ, ਬੁੜੀਆਂ ਇਹ ਤਾਂ ਘਰ ਘਰ ਹੀ ਆ।
ਹਾਂ, ਘਰ ਘਰ ਹੀ ਆ, ਹਰੇਕ ਦੇ ਘਰ ਹੀ ਆ, ਕਿਸੇ ਦੇ ਬਾਹਲਾ, ਕਿਸੇ ਦੇ ਥੋੜਾ, ਹਨਾ।
ਹਾਂ।
ਹਾਂ, ਚੱਲ ਚੰਗਾ ਚਾਚੀ, ਆ ਜਵਾਕ ਜੀ ਮੈਨੂੰ ਲੱਗਦਾ ਤੈਨੂੰ ਸੱਦਣ ਹੀ ਆਏ ਹੋਣਗੇ ਇੱਥੇ।
ਅੱਛਾ, ਠੀਕ ਹੈ, ਮੈਂ ਜਾਂਦੀ
ਹਾਂ। ਚੰਗਾ।
ਜਵਾਕ ਜਦੋਂ ਸਾਰੇ ਡੋਲ੍ਹ ਦਿੰਦੇ ਆ, ਇੱਕ ਚਿੱਟੇ ਦੇ ਦਾਗ ਵਾਲਾ ਪੈਂਦਾ ਪੱਥਰ ਜੇ ਤੇ।
ਮੰਮਾ।
ਹਾਂ। ਕੀ ਕਰੀ ਜਾਂਦੀ? ਪੁੱਤ, ਬਹਿ ਜਾ ਥੱਲੇ।
ਕੀ ਕਰੀ ਜਾਂਦੀ ਮੰਮਾ?
ਕਰਨਾ ਕੀ ਆ, ਪੋਚੇ ਲਾਈ ਜਾਂਦੀ ਆ, ਤੈਨੂੰ ਨੀ ਦੀਂਹਦਾ?
ਉਹ ਮੈਨੂੰ ਪਤਾ ਆ। ਬੇਬੇ ਕਿਵੇਂ ਆਈ ਸੀਗੀ?
ਬੇਬੇ ਨੇ ਕਿਵੇਂ ਆਉਣਾ ਸੀ? ਇਹ ਤਾਂ ਘਰ ਘਰ ਦੀ ਸਟੋਰੀ ਸੁਣ ਕੇ ਇੱਧਰਲੀ ਦੀ ਉੱਧਰ, ਉੱਧਰਲੀ ਉੱਧਰ, ਐਂ ਘਰਾਂ 'ਚ ਇੱਕ ਦੂਜੇ ਨਾਲ ਲੜਾਉਂਦੀ ਫਿਰਦੀ ਰਹਿੰਦੀ ਐ ਤਾਂ।
ਅੱਛਾ।
ਹਾਂ, ਬੇਬੇ ਤਾਂ ਆਈ ਸੀ ਹੁਣ ਤੇਰੀ ਮਾਸੀ ਦਾ ਰਾਤ ਖੜਕਾ ਦੜਕਾ ਹੀ ਨੀ ਹੋਇਆ ਆਪਣਾ, ਤੇਰੇ ਮਾਸੀ ਦਾ ਤੇ ਮੇਰਾ।
ਹਾਂ।
ਉਹਦੇ ਸੁਣ ਕੇ ਹੁਣ ਰਾਤ ਕਹੀ ਤੁਹਾਡੇ ਲੜਾਈ ਹੋਈ ਜਾਂਦੀ ਸੀ, ਸੁਣ ਕੇ ਮੇਰੇ ਕੋਲ ਗੱਲਾਂ ਸਾਰੀਆਂ ਕਰਕੇ, ਹੁਣ ਤੜਕੇ ਤੇਰੀ ਮਾਸੀ ਤੁਰ ਗਈ ਝੋਲਾ ਚੱਕ ਕੇ ਉੱਡ ਕੇ ਪੇਕਿਆਂ ਨੂੰ। ਹੁਣ ਆਪਾਂ ਨੂੰ ਕੀ ਪਤਾ, ਆਪਾਂ ਕਿਹੜਾ ਜਾ ਕੇ ਮਗਰ ਵੇਖਿਆ ਵੀ ਉਹ ਪੇਕਿਆਂ ਨੂੰ ਗਈ ਹੈ ਕਿ ਨਹੀਂ ਗਈ।
ਅੱਛਾ।
ਹਨਾ?
ਹਾਂ।
ਤੇ ਹੁਣ ਕੀ ਪਤਾ ਇਹਨਾਂ ਦੇ ਘਰ ਹੀ ਨਾ ਬੈਠੀ ਹੋਵੇ।
ਹਾਂ,
ਚਾਚੀ ਕੇ।
ਉਹਨੇ ਨਾ ਭੇਜਿਆ ਹੋਵੇ ਵਿੜਕ ਲੈ ਕੇ ਆ। ਫਿਰ ਆਪਾਂ ਕਿਹੜਾ ਕੋਈ ਗਲਤ ਗੱਲ ਕਹੀ? ਆਪਾਂ ਤਾਂ ਹੀ ਕਿਹਾ ਵੀ ਚਾਚੀ ਡੱਕਾ ਨਹੀਂ ਤੋੜਦੀ ਕੰਮ ਦਾ, ਤੁਹਾਡੇ ਘਰੇ ਸਾਰਾ ਦਿਨ ਬਹਿ ਕੇ ਆ ਜਾਂਦੀ ਹੈ।
ਹਾਂ।
ਵੀ ਆਪ ਤਾਂ ਸਾਰਾ ਕੁਝ ਸੈੱਟ ਕਰ ਲਿਆ। ਵੀ ਮੇਰੇ ਤਾਂ ਭੁਰ ਪਰ ਜਵਾਕ ਨੇ। ਨਹੀਂ, ਇੰਨੀ ਗੱਲ ਕਹੀ ਹੈ। ਸੱਚ ਮੈਂ ਤੈਨੂੰ ਇਹ ਤਾਂ ਛੱਡ ਇਹਦੀ ਤਾਂ ਗੱਲ, ਇਹਦਾ ਤਾਂ ਪਤਾ ਹੀ ਹੈ, ਇਹ ਤਾਂ ਵੀ ਐਂ ਕਰਦੀ ਹੁੰਦੀ, ਇੱਧਰਲੀ ਉੱਧਰ, ਉੱਧਰਲੀ ਸੁਣ ਕੇ ਇੱਧਰ ਕਰ ਦਿੰਦੀ ਆ। ਤੂੰ ਮੇਰੀ ਗੱਲ ਸੁਣ, ਤੇਰੇ ਡੈਡੀ ਨੂੰ ਦੱਸਿਆ ਤਾਂ ਨਹੀਂ ਤੂੰ ਰਾਤ ਰੂਤ ਕੋਈ ਗੱਲ ਵੀ ਇਹ ਲੜੀਆਂ ਸੀ?
ਤੈਨੂੰ ਪਤਾ ਤਾਂ ਹੈਗਾ, ਮੈਂ ਕੀ ਦੱਸਣਾ ਉਹਨੂੰ, ਆ ਲੱਗੂ ਆ ਕੇ ਉਹਦਾ ਕਲੇਸ਼ ਪਾਊ ਫਿਰ।
ਹਾਂ, ਮੇਰੀ ਗੱਲ ਸੁਣ, ਹੁਣ ਵੀ ਤੂੰ ਦੱਸੀ ਨਾ ਉਹਨੂੰ ਵੀ ਉਹ ਤਾਂ ਝੋਲਾ ਚੱਕ ਕੇ ਤੜਕੇ ਵੀ ਫੇਰ ਲੜ ਪਈਆਂ ਸੀ ਤੇਰੇ ਖੇਤ ਗਏ ਮਗਰੋਂ, ਤੇ ਵੀ ਮਾਸੀ ਤਾਂ ਵਗ ਗਈ।
ਨਾ, ਮੈਂ ਨੀ
ਦੱਸੀ ਨਾ ਤੇ ਡੈਡੀ ਕੋਲ ਤਾਂ ਮੁਸ਼ਕੀ ਨਾ ਕੱਢੀ।
ਨਹੀਂ, ਮੈਂ ਨਹੀਂ ਦੱਸਦਾ।
ਹਾਂ, ਗੱਲ ਹੀ ਨਾ ਕੋਈ ਕਰੀ। ਜੇ ਤੈਨੂੰ ਪੁੱਛਿਆ ਵੀ, ਆਖ ਮੈਨੂੰ ਤਾਂ ਨਹੀਂ ਪਤਾ ਡੈਡੀ, ਇੱਥੇ ਕਿਤੇ ਹੋਊਗੀ ਜਾਂ ਚਾਚੇ ਚੂਚੇ ਘਰੇ ਵਗ ਗਈ ਹੋਣੀ ਆ, ਆਖ ਮਾਸੀ।
ਠੀਕ ਆ।
ਚੰਗਾ, ਤੇ ਮੈਨੂੰ ਪੁੱਛਿਆ ਮੈਂ ਵੀ ਐਂ ਕਹੂੰਗੀ, ਤੂੰ ਵੀ ਐਂ ਕਹਿ ਦੀ।
ਠੀਕ ਆ।
ਹਾਂ, ਹੋਰ ਕੋਈ ਗੱਲ ਨਹੀਂ ਕਰਨੀ ਹੈਗੀ ਆਪਾਂ ਤਾਂ, ਜਮੇ ਨਹੀਂ ਪਾਪ ਕੱਢਣੀ।
ਠੀਕ ਆ।
ਹਾਂ, ਨਾ ਹੀ ਦੱਸਣਾ ਵੀ ਅਸੀਂ ਲੜੇ ਸੀ ਜਾਂ ਨਾ ਲੜੇ ਸੀ, ਗੱਲ ਜਮੇ ਹੀ ਨਹੀਂ ਕੋਈ ਕਰਨੀ ਪੁੱਤ ਆਪਾਂ ਤਾਂ।
ਮੈਂ ਤਾਂ ਇਹ ਕਹਦੂੰ, ਮੈਨੂੰ ਤਾਂ ਪਤਾ ਹੀ ਨਹੀਂ ਡੈਡੀ।
ਕਿ ਉਹ ਆਪਣਾ ਛੋਟਾ ਭਸੜ ਭਾਂਡਾ ਹੈ, ਉਹ ਦੱਸ ਦਿੰਦਾ ਆਈਂ ਹੋਇਆ ਸੀ, ਆਈਂ ਹੋਇਆ ਸੀ, ਉਹ ਨਿੱਕਾ ਨਿਆਣਾ ਨੂੰ ਪਤਾ ਨਹੀਂ। ਉਹਨੂੰ ਮਾੜਾ ਕੁ ਤੇ ਡੈਡੀ ਤੋਂ ਟਾਲ ਕੇ ਰੱਖੀ ਦੂਰ, ਚੰਗਾ, ਜਿਹੜਾ ਮਾੜਾ ਕੁ।
ਹੁਣ ਤਾਂ ਖੇਡ ਲਾ ਲੂੰਗਾ।
ਹਾਂ, ਖੇਡ ਖੂਡ ਲਾ ਕੇ ਰੱਖਿਆ ਕਰ।
ਉਹਨੂੰ ਕੋਈ ਚੀਜ਼ੀ ਉੱਜੀ ਦੇ ਦੂੰਗਾ, ਆਖ ਦੂੰਗਾ ਦੱਸੋ।
ਹਾਂ, ਮੈਂ ਤੈਨੂੰ ਪੈਸੇ ਦੇ ਦੂੰਗੀ, ਹੁਣ ਤਾਂ ਚੀਜ਼ ਚੂਈ ਦਵਾ ਕੇ ਤੇ ਬਸ ਟਾਲ ਕੇ ਰੱਖਿਆ ਕਰ ਤੇ ਡੈਡੀ ਕੋਲ ਖੜਨੀ ਨਾ ਦਿਆ ਕਰ, ਇੰਨੇ ਉਹ ਹੌਲੀ ਹੌਲੀ ਭੁੱਲ ਜੂਗਾ।
ਠੀਕ ਆ।
ਗੱਲ ਜੀ।
ਹਾਂ।
ਹਾਂ, ਚੱਲ ਆਪੇ ਆਜੂ, ਕੈ ਕੁ ਦਿਨ ਰਹੂਗੀ, 2-4 ਦਿਨ ਰਹੂਗੀ, ਕਿੰਨੇ ਕੁ ਦਿਨ ਰੱਖਣਗੇ ਪੇਕੇ।
ਐ ਨਹੀਂ ਪਤਾ ਗਈ ਨਾ।
ਜਿੱਦੇ ਕਾਗਜ਼ ਪੱਤਰ ਕਰਨੇ ਹੋਏ ਤਿਆਰ, ਜਿੱਦੇ ਪੈਸਿਆਂ ਦੀ ਲੋੜ ਹੋਈ, ਉਹਦੇ ਆ ਟਪਕੂਗੀ। ਉਹਦੇ ਦੇਣ ਨਾ ਪੇਕੇ ਪੈਸੇ, ਪਤਾ ਲੱਗੂ ਉਹਨੂੰ। ਹਾਂ।
ਚੱਲ ਠੀਕ ਆ ਅੰਮਾ।
ਚਲੋ ਤੂੰ ਕਰ ਕੰਮ ਆਪਦਾ, ਦੱਸੀ ਨਾ ਕੋਈ ਗੱਲ ਨਾ ਕਰੀ। ਉਹ ਵੀ ਆਉਣ ਵਾਲਾ ਹੀ ਆ, ਊਂ ਤਾਂ ਰੋਟੀ ਤਾਂ ਬਣੀ ਪਈ ਆ।
ਉਹ ਡੈਡੀ ਵੀ ਆ ਗਏ ਮੰਮਾ।
ਆ ਗਿਆ?
ਹਾਂ, ਉਹ ਆ ਗਿਆ।
ਲੈ ਫਿਰ ਮੈਂ ਲਾ ਦਿਆਂ ਪੋਚੇ, ਹਿੰਮਤ ਨਾ ਪੁੱਤ, ਆ ਕੇ ਉਹ ਤਾਂ ਤੈਨੂੰ ਪਤਾ ਕੀ ਕੁਛ ਕਰੂਗਾ। ਪੋਚੇ ਲਾ ਦਿਆਂ, ਰੌਲਾ ਪਾਊਗਾ। ਲੈ ਲਾ ਤੇ ਪੋਚੇ ਜੇ ਤਾਂ ਕੰਮ ਨਿਬੜ ਗਿਆ।
ਪਾਲੀ।
ਹਾਂ।
ਪਾਣੀ ਘੁੱਟ ਲੈ ਕੇ ਦੇ ਯਾਰ।
ਆ ਗਈ, ਪੋਚੇ ਲਾ ਕੇ ਹਟੀ ਆਂ। ਰੋਟੀ ਖਾ ਲੈਂਦੇ ਹੁਣ ਕੇਰਾ ਤੁਸੀਂ।
ਉਹ ਯਾਰ ਤੇਹ ਲੱਗੀ ਪਈ ਐ।
ਅੱਛਾ ਕੇ।
ਹਾਂ।
ਲੈ ਫੜ ਪਾਣੀ। ਰੋਟੀ ਵੀ ਬਣੀ ਪਈ ਆ।
ਰੋਟੀ ਤਾਂ ਮੈਂ ਫੇਰ ਖਾਊਂ।
ਹਾਂ।
ਪਹਿਲਾਂ ਮੈਨੂੰ ਆਇਆ ਦੱਸ।
ਹਾਂ, ਮੇਰੇ ਤੇ ਢੂਹੀ ਦੁਖਣ ਲੱਗ ਗਈ, ਬਹਿ ਜਾਂਦੇ।
ਬਹਿ ਜਾ, ਬਹਿ ਜਾ, ਕੋਈ ਨੀ। ਢੂਹੀ ਕਾਹਦੇ ਨਾਲ ਦੁਖਣ ਲੱਗੀ ਤੇਰੀ?
ਮੈਂ ਪੋਚੇ ਜੇ ਲਾ ਕੇ ਹਟੀ ਆ, ਤੂੰ ਵੀ ਕੰਮ ਕਰਕੇ ਹਟੀ ਆਇਆ, ਲੈ ਬਹਿ ਜਾ। ਰੋਟੀ ਪਾ ਕੇ ਦਿੰਨੀ ਆ ਤੈਨੂੰ ਮੈਂ।
ਰੋਟੀ ਤਾਂ ਮੈਂ ਫੇਰ ਖਾਊਂਗਾ।
ਹਾਂ, ਦੱਸੋ।
ਮੇਰੀ ਭਾਬੀ ਕਿੱਥੇ ਐ?
ਮੈਨੂੰ ਕੀ ਪਤਾ, ਇੱਥੇ ਫਿਰਦੀ ਸੀ ਪਸ਼ੂਆਂ ਕੰਨੀ ਹੁਣ ਤਾਂ।
ਪਸ਼ੂਆਂ ਵੱਲ ਨਹੀਂ ਫਿਰਦੀ ਸੀ?
ਹਾਂ।
ਅੱਛਾ।
ਕਿਉਂ, ਕੀ ਹੋ ਗਿਆ?
ਕੱਪੜੇ ਪ੍ਰੈਸ ਕਰਵਾਉਣੇ ਸੀਗੇ ਮੈਂ ਤਾਂ।
ਦੇਖ, ਅੱਗੇ ਤਾਂ ਭਾਬੀ ਕਰਕੇ ਦਿੰਦੀ ਆ ਕੱਪੜੇ ਪ੍ਰੈਸ।
ਓਏ ਮੈਂ ਕਿਹਾ ਤੂੰ ਇੱਧਰ ਤੇਰੇ ਕੋਲੇ ਪਸ਼ੂ ਢਾਂਡੇ ਦਾ, ਮੈਂ ਤਾਂ ਐਂ ਕਹਿਤਾ।
ਅੱਜ ਤਾਂ ਉਹ ਕਰੀ ਜਾਂਦੀ ਆ ਪਸ਼ੂਆਂ ਦਾ, ਮੈਂ ਤਾਂ ਰੋਟੀ ਟੁੱਕ ਪਕਾ ਕੇ ਹਟੀ ਆ, ਚੁੱਲ੍ਹੇ ਦਾ ਕੰਮ ਜਿਹਾ ਕਰਕੇ ਦੀ ਪੋਚੇ ਲਾ ਕੇ ਹਟੀ ਆ।
ਪਸ਼ੂਆਂ ਦੇ ਤਾਂ ਮੈਂ ਵਿਚਦੀ ਆਇਆ ਉੱਥੇ, ਮੈਂ ਤਾਂ ਦੇਖੀ ਤਾਂ ਹੀ ਨਹੀਂ ਫਿਰ ਉਹ।
ਫਿਰ ਬਾਹਰ ਬੂਰ ਵਗ ਗਈ ਹੋਣੀ ਇੱਧਰ ਚਾਚੇ ਕੇ ਘਰਾਂ ਕੰਨੀ। ਕੂੜਾ ਕਾੜਾ ਸੁੱਟਣ ਵਗ ਗਈ ਹੋਣੀ ਉੱਧਰ।
ਅੱਛਾ ਚਾਚਾ। ਅੱਛਾ।
ਹਾਂ।
ਹੋਰ ਤਾਂ ਨਹੀਂ ਕੋਈ ਘਰੇ ਕੋਈ ਗੱਲਬਾਤ ਤਾਂ ਨਹੀਂ ਹੋਈ ਆਪਣੀ?
ਨਾ ਵੀ, ਤੇਰੇ ਸਾਹਮਣੇ ਆ ਸਾਰੇ ਕੰਮ ਹੋਈ ਜਾਂਦੇ। ਕੋਈ ਲੱਗਦਾ ਗੱਲਬਾਤ ਇਹਨੂੰ ਪਤਾ ਲੱਗ ਜਾਂਦੀ ਹੈ।
ਹਾਂ, ਇਹ ਇੱਧਰ ਜੇ ਮੂੰਹ ਜੇ ਕਾਹਤੋਂ ਕਰੀ ਜਾਂਦੀ ਲਮਕਾਈ ਜੇ?
ਕੁਛ ਨਹੀਂ, ਮੈਂ ਤਾਂ ਹੀ ਦੇਂਦੀ ਸੀ, ਮੈਂ ਕਿਹਾ ਤਵਾ ਚੁੱਲ੍ਹੇ ਤੇ ਭੁੱਲ ਗਈ ਧਰ ਕੇ, ਚੱਕਿਆ ਹੀ ਨਹੀਂ।
ਅੱਛਾ।
ਹਾਂ, ਹੋਰ ਦੱਸ ਕਿਵੇਂ, ਰੋਟੀ ਪਾ ਕੇ ਦੇਵਾਂ?
ਰੋਟੀ ਤਾਂ ਮੈਂ ਫੇਰ ਹੀ ਖਾਊਂ, ਮੈਂ ਤੈਨੂੰ ਇੱਕ ਗੱਲ ਪੁੱਛਦਾ।
ਹਾਂ।
ਤੁਸੀਂ ਲੜੀਆਂ ਲੁੜੀਆਂ ਤਾਂ ਨਹੀਂ?
ਨਾ ਬਈ।
ਮੈਂ ਬਾਹਰੋਂ ਸੁਣ ਕੇ ਆਇਆ ਕੋਈ ਗੱਲਬਾਤ ਮਾੜੀ ਮੋਟੀ।
ਬਾਹਰੋਂ ਕਿਤੋਂ ਸੁਣ ਕੇ ਆਇਆ ਇਹ ਜਾਂ ਤੂੰ?
ਕਿਸੇ ਤੋਂ ਸੁਣਿਆ ਮੈਂ ਬਾਹਰੋਂ।
ਕਿਸੇ ਦਾ ਨਾਂ ਦਾ ਤਾਂ ਹੋਊ ਕੋਈ, ਨਾਂ ਤੇ ਦੱਸ ਵੀ ਕਿਹਨੇ ਦੱਸਿਆ ਤੈਨੂੰ ਕੁਛ ਇਹੋ ਜਿਹਾ।
ਆਪਣੇ ਕੋਈ ਘਰੇ ਕੋਈ ਆਇਆ ਤੁਹਾਡੀ? ਜਦੋਂ ਤੁਸੀਂ ਲੜਦੀਆਂ ਸੀ ਉਦੋਂ ਕੋਈ ਘਰੇ ਆਇਆ ਆਪਣੇ?
ਉਹ ਤਾਂ ਕੋਈ ਨਹੀਂ ਆਇਆ ਘਰੇ, ਨਾ ਲੜੀਆਂ ਸੀ।
ਤੁਸੀਂ ਲੜੀਆਂ ਨਹੀਂ?
ਨਾ ਵੀ, ਨਾ ਕੋਈ ਘਰੇ ਆਏ।
ਫਿਰ ਮੈਨੂੰ ਬਾਹਰੋਂ ਕਿਸੇ ਨੇ ਐਵੇਂ ਕਹਿਤਾ?
ਐਵੇਂ ਹੀ ਕਹਿਤਾ, ਕਿਸੇ ਨੇ ਭਕਾਈ ਮਾਰਤੀ।
ਨਹੀਂ, ਫਿਰ ਇੰਦਰਜੀਤ ਦੱਸਤਾ ਸੀ ਕਿੱਥੇ ਮੈਨੂੰ ਮੇਰੀ ਭਾਬੀ।
ਹੁਣ ਮੈਨੂੰ ਕੀ ਪਤਾ, ਮੈਂ ਤਾਂ ਆਖੀ ਨਹੀਂ ਵੀ ਉੱਧਰ ਫਿਰਦੀ ਸੀਗੀ, ਤੇ ਮੇਰੇ ਤਾਂ ਗਾਂਹ ਦੀ ਗਾਂਹ ਆਈ ਚੜੀ ਜਾਂਦਾ ਜਿਵੇਂ ਸੀਆਈਡੀ ਕਰਦਾ ਹੁੰਦਾ।
ਸੀਆਈਡੀ ਨਹੀਂ, ਮੇਰੀ ਗੱਲ ਸੁਣ, ਮੈਂ ਸੁਣ ਕੇ ਆਇਆ ਬਾਹਰੋਂ, ਉਹ ਤਾਂ ਕਹਿੰਦੇ ਆਪਦਾ ਲੈ ਕੇ ਝੋਲਾ ਟੱਪ ਗਈ।
ਕਿੱਥੇ ਟੱਪ ਗਈ?
ਕੀ ਪਤਾ ਹੁਣ ਕਿੱਥੇ ਟੱਪ ਗਈ, ਉਹ ਤੈਨੂੰ ਸੋਨੂੰ ਪਤਾ ਇਹ ਲੜੀਆਂ ਨੂੰ।
ਚੱਲ ਤੂੰ ਨਹੀਂ ਘਰੇ ਸੀ, ਮੁੰਡਾ ਤਾਂ ਘਰੇ ਸੀ ਵੱਡਾ, ਉਹਨੂੰ ਪੁੱਛ ਲਈ ਵੀ ਜਾਂ ਲੜੀਆਂ ਜਾਂ ਨਾ ਲੜੀਆਂ, ਉਹਨੂੰ ਪੁੱਛ ਲਈ ਜਵਾਕ ਨੂੰ ਘਰੇ।
ਪਰਮ ਕਿੱਥੇ, ਅੰਦਰ ਹੀ ਆ?
ਅੰਦਰ ਹੀ ਬੈਠਾ ਹੈ।
ਚੱਲ ਮੈਂ ਪਰਮ ਨੂੰ ਪੁੱਛਦਾ ਫਿਰ, ਠੀਕ ਹੈ।
ਪੁੱਛ ਲੈ।
ਹਾਂ, ਮੈਂ ਪੁੱਛਦਾ ਫਿਰ ਪਰਮ ਨੂੰ।
ਹਾਂ, ਪੁੱਛ ਲੈ ਪੁੱਛ ਲੈ, ਤੂੰ ਨਾ ਤੇਰੀ ਨਾ ਗੱਲ ਰਹਿ ਜੇ, ਤੂੰ ਪੁੱਛ ਲੈ ਜਾ ਕੇ। ਤੇਰਾ ਨੀ ਭਾਬੀ ਬਿਨਾਂ ਜੀ ਲੱਗਦਾ।
ਜੇ ਗੱਲ ਸੱਚੀ ਨਿਕਲੇ ਨਾ ਉਹ ਬਾਗੀ, ਤੇ ਤੂੰ ਆਪਦੇ ਮਨ ਨੂੰ ਸੋਚ ਲਈ ਫਿਰ।
ਫਿਰ ਕੀ ਕਰ ਦੋਗੇ?
ਤੈਨੂੰ ਪਤਾ ਹੀ ਹੈ ਹੁਣ ਕੀ ਕਰਦਾ।
ਹਾਂ, ਮੈਂ ਤਾਂ ਨਹੀਂ ਫਿਰ ਘਰੋਂ ਕੱਢੀ ਫਿਰਦੀ ਹੋ ਇੱਥੇ ਕਿਤੇ। ਹੁਣ ਉਹਨੂੰ ਉਡਾਰੀਆਂ ਲੱਗੀਆਂ ਹੋਈਆਂ ਵੀ ਬਾਹਰ ਜਾਣਾ ਮੈਂ, ਐ ਕਰਦੀ ਫਿਰਦੀ ਆ ਫੰਗ ਉਹ।
ਤਾਂਹੀਓ ਤੇ ਤੁਸੀਂ ਦੋਨੇ ਬਾਹਲੀਆਂ ਲੜਦੀਆਂ ਹੋ।
ਹਾਂ, ਵਗ ਜਾ ਵਗ ਜਾ ਤੂੰ ਵੀ।
ਜੀ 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 ਤਾਂ ਤੇਰਾ ਵੀ ਐਂ ਕਰਦਾ ਵੀ ਮੈਂ ਵੀ ਕਿਹੜੇ ਵੇਲੇ ਜਹਾਜ਼ ਚੜ ਜਾ।
ਤੇ ਮੈਂ ਤਾਂ ਆਪਦੇ ਜਵਾਕ ਪਾਲਣੇ ਆ ਜੇ ਇੱਥੇ ਬਹਿ ਕੇ।
ਅੱਛਾ।
ਉਸੇ ਦੇ ਆਵੇਂ ਲੱਗੀਆਂ ਉਡਾਰੀਆਂ, ਉੱਡਦੀ ਫਿਰਦੀ ਆ ਬਿਨਾਂ ਫੰਗਾ ਤੋਂ ਹੀ ਤਾਂ। ਹਾਂ, ਹੁੰਦਾ ਹੈ।
ਫਿਰ ਚਾਅ ਤਾਂ ਹੁੰਦੀ ਐ। ਮੇਰੀ ਗੱਲ ਸੁਣ, ਕੋਈ ਅਗਲਾ ਸ਼ਹਿਰ ਜਾ ਆਇਆ ਵੀ ਹਨਾ, ਉਹ ਤਾਂ ਬਾਹਰਲੇ ਦੇਸ਼ ਜਾਣਾ, ਕਨੇਡਾ ਜਾਣਾ, ਕੋਈ ਛੋਟੀ ਮੋਟੀ ਗੱਲ ਨਹੀਂ।
ਇੱਥੇ ਤਾਂ ਜੇ ਵੱਢਦਾ ਉਹ ਉੱਥੇ ਨੀ ਨਿਕਲੀਦਾ ਵੀ ਪਸ਼ੂਆਂ ਦਾ ਖਣੀ ਕੀ ਹਾਲ ਹੋ ਜੂ, ਐ ਹੋ ਜੂ। ਤੇ ਉਹਨੂੰ ਫਿਕਰ ਹੀ ਨਹੀਂ, ਬਾਟਾ ਭਰਨ ਦੁੱਧ ਹੱਥ ਨੇ, ਚੁੱਪ ਕਰਕੇ ਪੈ ਜਾਂਦੀ ਆ ਰੋਟੀਆਂ ਖਾ ਕੇ ਮੁਸਰ ਕੇ।
ਤੂੰ ਨਾ ਮਹਾਰਾਜ ਮੂਹਰੇ ਸ਼ੁਕਰਾਨਾ ਕਰਿਆ ਕਰ, ਕਿਸੇ ਦਿਨ ਆਪਾਂ ਵੀ ਜਾ ਚੱਲਾਂਗੇ ਕਨੇਡਾ 'ਚ, ਐ ਨਾ ਮੰਨ।
ਚੱਲ ਕੋਈ ਨਹੀਂ, ਦੇਖਾਂਗੇ ਜਦੋਂ ਆਪਣੇ ਜਵਾਕ ਜਾਣਗੇ। ਜਾਂ ਪੁੱਛ ਲੈ ਜਵਾਕ ਨੂੰ ਜਾ ਕੇ, ਤੂੰ ਆਪਦਾ ਮਨ ਦੀ ਤਸੱਲੀ ਕਰ ਚੱਲ ਕੇ।
ਮੈਂ ਪੁੱਛਦਾ, ਜੇ ਗੱਲ ਨਿਕਲੇ ਨਾ ਫਿਰ ਆਪਣਾ ਕਲੇਸ਼ ਪੈ ਜਾਊਗਾ ਬੱਲੀ।
ਜਾ ਜਾ। ਹਾਂ, ਪਤਾ ਨਹੀਂ ਇਹਨੂੰ ਕਿਹਨੇ ਉਂਗਲ ਦੇਤੀ, ਇਹਨੇ ਕਿਹਦੇ ਕੰਨ ਭਰਤੇ ਇਹਦੇ ਵੀ ਉਹ ਗਈ ਘਰੋਂ। ਕੀ ਪਤਾ ਹੁਣ ਕਿਹਨੇ ਦੱਸਿਆ ਇਹ ਜੇ, ਪਤਾ ਨਹੀਂ ਕਿਹੜੀ। ਨਹੀਂ ਉਹ ਆਈ ਸੀ ਨੀ ਚਾਚੀ, ਕਿਤੇ ਉਹ ਤਾਂ ਨੀ ਟੱਕਰ ਗਈ ਇਹਨੂੰ।
ਦੇਖੋ, ਚੱਲ ਇਹ ਕਰਤੀ ਤਾਂ ਕਰਤੀ, ਆਪਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦੇ। ਮੈਂ ਕਹਿ ਦੂੰਗੀ ਜਦੋਂ ਮੈਂ ਤਾਂ ਘਰੋਂ ਕੱਢੀ ਨਹੀਂ ਹੈਗੀ, ਮੈਨੂੰ ਤਾਂ ਪਤਾ ਵੀ ਨਹੀਂ, ਮੈਂ ਤਾਂ ਕੰਮ ਕਰੀ ਜਾਂਦੀ ਹਾਂ। ਚਲ ਕੋਈ ਨੀ।
ਹਾਂ, ਬੈਠਾ ਪਰਮ ਤਾਂ ਮੌਜ ਨਾਲ।
ਡੈਡੀ ਆ ਗਿਆ।
ਤਾਂ ਮੋਬਾਈਲ ਦੇਖੀ ਨੇ?
ਉਹ ਮੈਂ ਹੁਣ ਦੇਖਣ ਲੱਗ ਗਿਆ, ਬਾਹਰੋਂ ਆ ਗਿਆ ਤਾਂ।
ਪਹਿਲਾਂ ਮੈਨੂੰ ਐਂ ਦੱਸ।
ਹਾਂ ਡੈਡੀ।
ਆ ਮੋਬਾਈਲ ਤਾਂ ਖੜਾ ਛੱਡ ਤੂੰ।
ਹਾਂ।
ਤੇਰੀ ਮੰਮੀ ਤੇ ਤੇਰੀ ਮਾਸੀ ਲੜ ਪਈਆਂ ਯਾਰ?
ਨਾ ਵੀ ਡੈਡੀ।
ਤੇਰੀ ਮਾਸੀ ਕਿੱਥੇ ਐ?
ਉਹ ਬਾਹਰ ਗਈ ਆ।
ਉਹ ਬਾਹਰ ਕਮਲਿਆ ਕਿੱਥੇ ਭਾਗੀ?
ਉਹ ਗੋਹਾ ਸੁੱਟਣ ਗਈ ਆ ਰੂੜੀ ਤੇ।
ਮੈਂ ਤਾਂ ਆਖ ਕਿਤੇ ਕਨੇਡਾ ਹੀ ਕਹੀ ਜਾਂਦਾ, ਕਨੇਡਾ ਬਾਗੀ।
ਉਹ ਕਨੇਡਾ ਹਜੇ ਕਿੱਥੇ ਵਗ ਗਈ।
ਅੱਛਾ, ਰੂੜੀ ਤੇ ਗਈ ਐ?
ਹਾਂ।
ਉਹ ਯਾਰ ਮੈਂ ਬਾਹਰੋਂ ਸੁਣ ਕੇ ਆਇਆ।
ਹਾਂ।
ਮੈਨੂੰ ਲੱਗਦਾ ਇਹ ਲੜ ਲੁੜ ਪਈਆਂ।
ਨਾ ਡੈਡੀ, ਲੜੀਆਂ ਤਾਂ ਹੈ ਨਹੀਂ।
ਲੜੀਆਂ ਨਹੀਂ?
ਨਾ ਵੀ।
ਤੈਨੂੰ ਪੱਕਾ ਪਤਾ ਹੈ?
ਹਾਂ।
ਤੂੰ ਉਸ ਘਰੇ ਸੀ ਤੂੰ?
ਹਾਂ, ਘਰੇ ਸੀ ਡੈਡੀ।
ਫਿਰ ਹੁਣ ਮਨਾਵਾਂ ਕਿਵੇਂ? ਲੜੀਆਂ ਤਾਂ ਲਾਜ਼ਮੀ ਹੈ ਪਰ ਮੈਂ।
ਮੈਂ ਹੁਣ ਕੀ ਦੱਸ ਸਕਦਾ ਡੈਡੀ, ਮੇਰੇ ਹੁੰਦੇ ਤਾਂ ਲੜੀਆਂ ਨਹੀਂ ਹੈ।
ਤੇਰੇ ਹੁੰਦੇ ਤਾਂ, ਪਰ ਤੂੰ ਤਾਂ ਸਕੂਲ ਵਾਲੇ ਨਾ, ਤੈਨੂੰ ਇੰਨਾ ਤਾਂ ਕੀ ਪਤਾ ਹੋਊਗਾ।
ਹਾਂ।
ਪਰ ਮੈਂ ਐਂ ਕਹਿੰਦਾ ਸੀ ਯਾਰ।
ਹਾਂ।
ਮੇਰੀ ਗੱਲ ਸੁਣ, ਤੇਰੀ ਮਾਂ ਵੀ ਕਮਲੀ ਹੈ ਯਾਰ।
ਕਿਵੇਂ?
ਉਹੀ ਤੇਰੀ ਮਾਸੀ ਨਾਲ ਲੜੀ ਜਾਂਦੀ ਹੈ। ਮੇਰੀ ਗੱਲ ਸੁਣ, ਉਹਦੇ ਬੱਚੇ ਉਧਰ ਹੈ।
ਹਾਂ। ਹਾਂ।
ਉਹ ਮੇਰਾ ਬਾਈ ਉਧਰ ਹੈ ਜਲੰਧਰ ਹੈ।
ਹਾਂ।
ਵੇਖ ਸਾਰੇ ਵਾਗੇ, ਤੇਰਾ ਤਾਇਆ ਉਧਰ ਵਗ ਗਿਆ, ਗਾਹਾਂ ਤਾਏ ਦੇ ਮੁੰਡੇ ਐ, ਕੁੜੀਆਂ ਸਾਰੇ ਕਨੇਡਾ 'ਚ ਹੈ, ਕਨੇਡਾ 'ਚ ਹੈ, ਤੇ ਹੁਣ ਤੇਰੀ ਤਾਈ ਵਗ ਜੂਗੀ, ਮਾਸੀ ਵਗ ਜੂ, ਤਾਈ ਤੇ ਮਾਸੀ ਦਾ ਇੱਕੋ ਗੱਲ ਹੁੰਦੀ ਹੁੰਦੀ ਹੈ।
ਹਾਂ। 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 ਹਾਂ।
ਤੇ ਹੁਣ ਉਹ ਵਗ ਜੂਗੀ। ਤੇਰੀ ਮਾਂ ਨੂੰ ਐ ਨਹੀਂ ਹੈਗੀ ਵੀ ਆਪਾਂ ਪਰਮ ਨੂੰ ਭੇਜ ਦਿਆਂਗੇ ਨਾਲ। ਉਹੀ ਲੜੀ ਜਾਂਦੀਆਂ ਯਾਰ ਬਗੈਰ ਗੱਲ ਤੋਂ ਇਹ।
ਹਾਂ।
ਦੇਖ ਜੇ ਹੁਣ ਪਤਾ ਜੇ ਤੂੰ ਕਨੇਡਾ ਵਗ ਗਿਆ, ਤੂੰ ਵੀ ਸਾਨੂੰ ਲੈ ਕੇ ਜਾਏਗਾ?
ਹਾਂ।
ਹੈ ਕਿ ਲੈ ਕੇ ਨਹੀਂ ਆਂਦਾ?
ਹਾਂ, ਲੈ ਕੇ ਜਾਊਂਗਾ।
ਤੇ ਫੇਰ ਇਹ ਤਾਂ ਉਹੀ ਲੜੀ ਜਾਂਦੀਆਂ ਯਾਰ, ਮੈਂ ਨਿੱਕੀ ਨਿੱਕੀ ਗੱਲ ਇਸ ਤਰ੍ਹਾਂ। ਹੁਣ ਜੇ ਮੇਰੀ ਗੱਲ ਸੁਣ, ਮੈਂ ਪੁੱਛਦਾ ਉਹਨੂੰ ਯਾਰ, ਉਹ ਸੱਚੀ ਗੱਲ ਨਹੀਂ ਦੱਸਦੀ, ਮੈਂ ਕਿਵੇਂ ਮਨਾਵਾਂ ਇਹਨੂੰ ਯਾਰ?
ਹੁਣ ਯਾਰ ਤੂੰ, ਮੈਂ ਤੈਨੂੰ ਸੱਚੀ ਗੱਲ ਦੱਸਾਂ, ਲੜੀਆਂ ਤਾਂ ਹੈਗੀਆਂ।
ਹੈਗੀ?
ਹਾਂ।
ਫਿਰ ਤੂੰ ਮੈਨੂੰ ਦੱਸਿਆ ਕਾਹਤੋਂ ਨਹੀਂ ਯਾਰ?
ਮੈਨੂੰ ਮੰਮੀ ਨੇ ਆਖਿਆ ਸੀਗਾ ਦੱਸੀ ਨਾ।
ਚੱਲ ਮੇਰੀ ਗੱਲ ਸੁਣ, ਮੈਂ ਤੇਰਾ ਨਾਮ ਹੀ ਨਹੀਂ ਲੈਂਦਾ। ਉਹ ਤਾਂ
ਮੇਰਾ ਨਾਂ ਨਾ ਲਈ, ਫਿਰ ਮੈਨੂੰ ਉਹ ਗਾਲਾਂ ਨਾਲ ਕੁੱਟੂ।
ਮੇਰੀ ਗੱਲ ਸੁਣ, ਹੁਣ ਤਾਂ ਮੈਨੂੰ ਨਾ ਬਾਹਰੋਂ ਮੈਨੂੰ ਚਾਚੀ ਮਿਲੀ ਸੀ, ਤੇਰੇ ਕੋਲੇ ਦੱਸ ਦੇਣਾ, ਤੂੰ ਵੀ ਨਾ ਇਹਨੂੰ ਦੱਸੀ।
ਹਾਂ। ਨਾ ਨਾ, ਮੈਂ ਨਾ।
ਫੇਰ ਇਹ ਪਤਾ ਕੀ ਹੈ, ਇਹ ਗਾਹਾਂ ਚਾਚੀ ਨਾਲ ਲੜਨ ਜਾਊ, ਜ਼ਿਆਦਾ ਕਲੇਸ਼ ਪਊਗਾ ਹਨਾ।
ਰਾਤ ਲੜੀਆਂ ਸੀ ਇਹ।
ਅੱਛਾ, ਤੇ ਫਿਰ ਰਾਤ ਦੇ ਲੜੀਆਂ ਹੋਣਗੀਆਂ।
ਹਾਂ। ਆਥਣੇ ਜਦੋਂ ਤੂੰ ਖੇਤ ਨਹੀਂ ਗਿਆ ਸੀਗਾ ਉਦੋਂ, ਹਨਾ?
ਹਾਂ, ਮੈਂ ਤਾਂ ਸੋਤੇ ਆਇਆ।
ਹਾਂ, ਉਦੋਂ ਇਹ ਉਹ ਤਾਂ ਲੜ ਲੁੜ ਕੇ ਪੈ ਗਈਆਂ, ਤੜਕੇ ਭੱਗ ਗਈ ਬਸ।
ਅੱਛਾ, ਤੜਕੇ ਭਾਗੀ?
ਹਾਂ।
ਫੇਰ ਯਾਰ ਭਾਵੇਂ ਮੈਨੂੰ ਦੱਸਦੀ ਨਹੀਂ।
ਹਾਂ, ਇਹਨੂੰ ਮਨਾ ਕਿਸੇ ਹਿਸਾਬ ਨਾਲ।
ਇਹਨੂੰ ਕੀ?
ਤੂੰ ਮਨਾ, ਮੈਂ ਤਾਂ ਤੈਨੂੰ ਦੱਸਤਾ, ਮੈਂ ਤੈਨੂੰ ਦੱਸਣਾ ਸੀ।
ਚੱਲ ਮੈਂ ਵੀ ਗੱਲ ਸੁਣ, ਮੈਂ ਉਹਦੇ ਕੋਲ ਵੀ ਨਹੀਂ ਗੱਲ ਕਰਦਾ, ਜੇ ਤੇਰੀ ਗੱਲ ਕੋਈ ਐ ਨਹੀਂ ਪਤਾ ਤੈਨੂੰ ਕੁੱਟੇ।
ਹਾਂ।
ਹਨਾ, ਮੈਂ ਤਾਂ ਉਹਨੂੰ ਆਪਦੇ ਪੈਂਟ 'ਤੇ ਹੀ ਲਾਊਂ ਫਿਰ ਕਿਸੇ ਦਾ।
ਹੂੰ।
ਚੱਲ ਠੀਕ ਆ, ਮੈਂ ਪੁੱਛਦਾ, ਤੂੰ ਦੇਖ ਲੈ ਮੋਬਾਈਲ ਤੇਰਾ।
ਮੈਂ ਤਾਂ ਕਹੀ ਸੀ ਦੱਸੀ ਨਾ, ਮੈਂ ਤੈਨੂੰ ਦੱਸਤਾ, ਚਾ ਉਹਨੂੰ ਨਾ ਦੱਸੀ ਡੈਡੀ ਬਣ ਕੇ।
ਨਹੀਂ, ਮੈਂ ਦੱਸਦਾ ਨਹੀਂ ਪੁੱਤ, ਜਮੀ ਦੱਸਦਾ।
ਚੱਲ ਠੀਕ ਆ।
ਮੈਨੂੰ ਪਤਾ ਬੱਚੇ ਡਰਦੇ ਹੁੰਦੇ ਆ, ਕੋਈ ਗੱਲ ਨਹੀਂ।
ਚੱਲ ਠੀਕ।
ਚੱਲ ਮੈਂ ਪੁੱਛਦਾ ਉਹਨੂੰ ਪੁੱਤ।
ਠੀਕ।
ਹਾਂ ਪਈ ਹੈ ਪਾਲੀ।
ਹਾਂ।
ਕਿਉਂ ਪਏਗੀ?
ਸਿਰ ਦੁਖੀ ਜਾਂਦਾ ਮੇਰਾ।
ਸਿਰ ਤਾਂ ਮੈਨੂੰ ਪਤਾ ਹੀ ਹੈ, ਸਿਰ ਤਾਂ ਤੇਰਾ ਦੁਖਣੀ ਸੀ।
ਕਿਉਂ?
ਹਾਂ।
ਸਿਰ ਬਾਹਲਾ ਹੀ ਦੁਖੀ ਜਾਂਦਾ ਮੇਰਾ।
ਸਿਰ ਬੜਾ ਦੁਖੀ ਜਾਂਦਾ ਹੈ?
ਹੋਰ।
ਐ ਕਿਵੇਂ ਦੁਖਣ ਲੱਗ ਗਿਆ ਸਿਰ? ਕੀ ਹੋ ਗਿਆ ਸੀ?
ਪਤਾ ਹੀ ਨਹੀਂ ਕੀ ਹੋ ਰਿਹਾ ਇਹਨੂੰ।
ਨਾ ਤੂੰ ਤਾਂ ਮੇਰੇ ਕੋਲੇ ਦੱਸਦੀ ਨਹੀਂ ਸੀ ਪਾਲੀ।
ਹਾਂ।
ਤੂੰ ਤਾਂ ਕਹਿੰਦੀ ਤੇਰੀ ਭਾਬੀ ਇੱਥੇ ਹੀ ਆ, ਇੱਧਰ ਪਸ਼ੂਆਂ 'ਚ ਫਿਰਦੀ ਆ, ਫਲਾਨੀ ਫਿਰਦੀ ਆ। ਹੁਣ ਵੀ ਮੈਨੂੰ ਪਤਾ ਲੱਗ ਹੀ ਗਿਆ, ਹੁਣ ਬਾਈ ਜਲੰਧਰ ਦਾ ਫੋਨ ਆ ਗਿਆ ਮੇਰੇ ਕੋਲ ਬਾਹਰੋਂ।
ਹੈ?
ਹਾਂ।
ਕਿਵੇਂ, ਕੀ ਕਹਿੰਦਾ ਬਾਈ?
ਦੱਸਦੀ ਨਾ ਸਟਾਰੀ ਸਟੋਰੀ।
ਕਿਵੇਂ, ਤਾਂ ਵੀ ਦੱਸ ਤੁਸੀਂ।
ਤੁਸੀਂ ਲੜ ਪਈਆਂ, ਉਹਨੇ ਉਹਨੂੰ ਦੱਸਤਾ, ਉਹਨੇ ਮੈਨੂੰ ਦੱਸਤਾ।
ਪਤਾ ਤਾਂ ਲੱਗ ਹੀ ਗਿਆ, ਹੁਣ ਦੱਸ ਹੀ ਦਿੰਨੀ ਆ ਸੱਚ। ਹਾਂ, ਫਿਰ ਲੜੀਆਂ ਅਸੀਂ।
ਫਿਰ ਤੂੰ ਮੰਨਦੀ ਕਾਹਤੋਂ ਨਹੀਂ ਸੀ ਮੇਰੇ ਕੋਲੇ?
ਮੰਨਦੀ ਕਿਉਂ ਨਹੀਂ, ਜਦੋਂ ਤੂੰ ਤਾਂ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ, ਤੂੰ ਤਾਂ ਮੇਰਾ ਕਦੇ ਸਾਥ ਦਿੱਤਾ ਹੀ ਨਹੀਂ ਗੱਲ 'ਚ।
ਕਿਉਂ, ਕੀ ਸਾਥ ਨਹੀਂ ਦਿੱਤਾ ਮੈਂ ਤੇਰੇ ਵਾਸਤੇ?
ਜਦੋਂ ਮੈਂ ਤੈਨੂੰ ਰੋਜ਼ ਕਹਿਨੀ ਆ ਵੀ ਸਾਂਝੇ ਘਰੋਂ ਪੈਸੇ ਲੱਗੀ ਜਾਂਦੇ ਆ ਭਾਈ, ਉਹ ਤੇ ਸਾਰੇ ਕਨੇਡਾ ਸੈੱਟ ਹੋਈ ਜਾਂਦੇ ਆ।
ਤੇਰਾ ਦਿਮਾਗ ਤਾਂ ਠੀਕ ਹੈ?
ਮੇਰਾ ਦਿਮਾਗ ਠੀਕ ਹੈ। ਹੈਂ?
ਅੱਛਾ।
ਤੂੰ ਮੇਰੀ ਗੱਲ ਸੁਣ ਮਾੜੀ ਧਿਆਨ ਨਾਲ। ਪਹਿਲਾਂ ਤਾਂ ਮੇਰਾ ਦਿਮਾਗ ਤਾਂ ਆਪੇ ਹੀ ਸੈੱਟ ਆ, ਦਿਮਾਗ ਦਾ ਤੁਸੀਂ ਚੱਕ ਰੱਖਿਆ ਮੇਰਾ।
ਹਾਂ ਹਾਂ, ਦੱਸ ਦੱਸ। ਕਿਉਂ, ਮੈਂ ਕੀ ਚੱਕ ਰੱਖਿਆ ਤੇਰਾ ਦਿਮਾਗ ਵੀ?
ਚੱਕਿਆ ਤਾਂ ਤੁਸੀਂ ਆਈ, ਇਹ ਤਾਂ ਗੱਲ ਤਾਂ ਸੁਣਦੇ ਨਹੀਂ ਮੇਰੀ ਸਾਰਾ ਦਿਨ, ਮੇਰਾ ਤਾਂ ਇੱਥੇ ਸਿਰ ਦੁਖਦਾ ਟੈਨਸ਼ਨ ਨਾਲ।
ਮੇਰੀ ਤਾਂ ਸੋਚ ਹੈ ਨਾ ਜਿਹੜੀ, ਮੈਨੂੰ ਤਾਂ ਐ ਵੀ ਮੇਰੇ ਬੱਚੇ ਵੀ ਕਨੇਡਾ ਵਗ ਜਾਣ।
ਇਹ ਤੂੰ ਗੱਲ ਭੁੱਲ ਜਾ।
ਕਿਉਂ, ਭੁੱਲ ਕਿੱਧਰ ਜਾਵਾਂ?
ਹਾਂ, ਇਹ ਗੱਲ ਤਾਂ ਤੂੰ ਭੁੱਲ ਜਾ। ਮੇਰੀ ਗੱਲ ਸੁਣ ਲੈ ਮਾੜੀ ਧਿਆਨ ਨਾਲ। ਉਹ ਹੋ ਗਏ ਆਪ ਸੈੱਟ, ਜਵਾਕ ਜੱਲੇ ਵੀ ਸੈੱਟ ਹੋ ਗਏ ਸਾਰੇ, ਹੁਣ ਆਪ ਵੀ ਵਗ ਜੂਗੀ, ਬਾਈ ਵੀ ਵਗ ਗਿਆ, ਹੁਣ ਆਪ ਵੀ ਉਹਦੀ ਤਿਆਰੀ ਹੈ, ਬਸ ਆਏ ਵੀਜ਼ਾ ਲੈ, ਹੁਣ ਤਾਂ ਸਾਰਾ ਕੁਝ ਤਾਂ ਉਹਦਾ ਕਾਗਜ਼ ਪੱਤਰ ਤਿਆਰ ਹੋ ਗਿਆ।
ਅੱਛਾ।
ਹੈ ਤੇ ਜਾਣਾ ਵੀ ਉਹਨੇ ਹੈ, ਤੇ ਕੰਮ ਦਾ ਘਰੇ ਡੱਕਾ ਨਹੀਂ ਤੋੜਦੀ, ਜਿੰਨੇ ਦਿਨ ਸੀਗੀ ਓਨੇ ਦਿਨ ਤਾਂ ਕੰਮ ਕਰ ਹੀ ਸਕਦੀ ਸੀ, ਇਹ ਤਾਂ ਤੈਨੂੰ ਵੀ ਪਤਾ ਹੈ।
ਉਹ ਯਾਰ ਫਿਰ ਰਲ ਮਿਲ ਕੇ ਕਰ ਲੋ ਕੰਮ, ਐ ਲੜੋ ਤਾਂ ਨਾ ਫਿਰ।
ਰਲ ਮਿਲ ਕੇ ਕੰਮ ਕਿਹੜੇ ਵੇਲੇ ਕਰਾਂ? ਜੋ ਤੜਕੇ ਤੋਂ ਰੋਟੀ ਖਾ ਕੇ ਉੱਠਦੀ ਵੀ 8-9 ਵਜੇ ਆ, ਜਦੋਂ ਰੋਟੀ ਖਾ ਲੈਂਦੀ ਆ ਚਾਚੇ ਕੀ ਘਰੇ, ਸਾਰਾ ਦਿਨ ਚਾਚੀ ਨਾਲ ਕਿੱਤ ਮਿੱਤ, ਚਾਚੀ ਨੇ ਕਿੱਤ ਮਿੱਤ ਕਰੀ ਜਾਂਦੀ ਆ।
ਉਹ ਕਮਲੀਏ ਮੇਰੀ ਗੱਲ ਸੁਣ, ਆਪਾਂ ਨੂੰ ਗਾਉਂ ਹੈ, ਤੂੰ ਐਂ ਦੇਖ ਆਪਾਂ ਨੂੰ 4 ਰੁਪਏ ਭੇਜਣਗੇ ਉਹ।
ਹਾਂ ਸੱਚ, ਆ ਵੀ ਸੁਣ ਲੈ, ਪੈਸੇ ਭੇਜਣਗੇ ਤੈਨੂੰ, ਮਾੜਾ ਕੰਮ ਗੀਜਾ ਵੱਡਾ ਲਵਾ ਲਈ ਕਹਿ ਕੇ ਦਰਜੀ ਤੋਂ।
ਕਿਉਂ?
ਕਿਉਂ ਕਾਹਦੀ, ਤੈਨੂੰ ਮੈਂ ਦੱਸਦੀ ਆ ਨਾ।
ਹੈਲੋ, ਹਾਂ ਸਤਿ ਸ੍ਰੀ ਅਕਾਲ, ਹੋਰ ਠੀਕ ਹੋ? ਅੱਛਾ, ਹੋਰ ਵਧੀਆ ਠੀਕ ਠਾਕ ਹੈ। ਅੱਛਾ, ਹੋਰ ਤੂੰ ਤਾਂ ਵਗ ਗਿਆ ਬਾਹਰ, ਤੁਰ ਗਿਆ ਵੀਜ਼ਾ ਲਵਾ ਕੇ, ਮੈਨੂੰ ਇੱਥੇ ਮੇਰੀ ਸਾਰ ਵੀ ਨਹੀਂ ਪੁੱਛਦਾਗਾ। ਆ ਭੈਣ ਸਾਰਾ ਦਿਨ ਲੜਦੀ ਰਹਿੰਦੀ ਹੈਗੀ, ਸਾਰਾ ਦਿਨ ਹੀ ਚੀਚੀ ਕਰਦੀ ਰਹਿੰਦੀ ਹੈ ਮੇਰੇ ਨਾਲ, ਕਦੇ ਰੋਟੀਆਂ ਫੜਦੀ ਹੈ, ਕਦੇ ਢਿੱਡ ਫੜਦੀ ਹੈ ਮੇਰਾ, ਕਦੇ ਕਹਿੰਦੀ ਅਚਾਰ ਖਾਂਦੇ, ਕਦੇ ਦੁੱਧ ਦਾ ਕੌਲਾ ਪੀਂਦੀ ਹੈਗੀ। ਤੇ ਫਿਰ ਵੀਜ਼ਾ ਕਦੋਂ ਲੱਗ ਜੂ?
ਅੱਛਾ, ਫਿਰ ਤੂੰ ਛੇਤੀ ਲਵਾ ਵੀਜ਼ਾ ਮੇਰਾ। ਹਜੇ ਲੱਗ ਜਾਣਗੇ 15 ਦਿਨ? ਚੱਲ 15 ਦਿਨ ਤਾਂ ਮੈਂ ਔਖੀ ਸੌਖੀ ਕੱਢ ਲੂੰਗੀ, ਜਿੱਥੇ ਮੈਨੂੰ ਇੰਨੇ ਦਿਨ ਹੋ ਸੁਣਦੀ ਨੂੰ ਹੋ ਗਏ ਸਾਲ, ਉੱਥੇ ਹੋਰ ਸੁਣ ਲੂੰਗੀ 15 ਦਿਨ। ਪਰ ਤੂੰ ਮੇਰਾ ਛੇਤੀ ਵੀਜ਼ਾ ਲਵਾ ਦੀ ਚੰਗਾ। ਸਾਰਾ ਦਿਨ ਹੀ ਲੜਦੀ ਰਹਿੰਦੀ ਹੈਗੀ, ਕਿਚ ਕਿਚ ਕਰਦੀ ਰਹਿੰਦੀ ਆ। ਮੈਂ ਤਾਂ ਅੱਕ ਕੇ ਹਾਰ ਕੇ ਮਾਸੀ ਦੇ ਘਰੇ ਵਗ ਜਾਂਦੀ ਹੈਗੀ, ਉੱਥੇ ਟਾਈਮ ਪਾਸ ਕਰੇ ਆਉਣੀ ਹੈਗੀ। ਹੋਰ ਚੱਲ ਸਨੀ ਪੁੱਤ, ਲੈ ਸਨੀ ਪੁੱਤ ਨਾਲ ਗੱਲ ਕਰਾ ਦੇ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਨੀ ਪੁੱਤ ਠੀਕ ਆ ਪੁੱਤ? ਠੀਕ ਆ ਪੁੱਤ। ਮੈਂ ਤੈਨੂੰ ਐਂ ਕਹਿੰਦੀ ਸੀਗੀ, ਤੁਸੀਂ ਇੱਥੇ ਪੈਸੇ ਜੋੜ ਲਿਓ ਪਿਓ ਪੁੱਤ, ਇੱਥੇ ਨਾ ਭੇਜੋ ਹੁਣ। ਨਾ ਤਾਂ ਪੈਸੇ ਭੇਜੀ ਜਾਂਦੇ ਆਪਾਂ, ਨਾਲੇ ਸਾਰਾ ਦਿਨ ਆਪਾਂ ਨੂੰ ਤੇਰੀ ਮਾਸੀ ਸਾਰਾ ਦਿਨ ਕਿਚ ਕਿਚ ਕਰਦੀ ਰਹਿੰਦੀ ਹੈਗੀ। ਇਹਨਾਂ ਨੇ ਜਵਾਕ ਸੈੱਟ ਕਰ ਲਏ, ਇਹਨਾਂ ਨੇ ਬਾਹਰ ਵੀਜ਼ਾ ਲਵਾ ਲਏ, ਇਹ ਵੀ ਟੱਪ ਜੂਗੀ। ਸਾਰਾ ਦਿਨ ਹੀ ਪੁੱਤ ਇੱਥੇ ਲੜਦੀ ਰਹਿੰਦੀ ਹੈਗੀ, ਨਾਲੇ ਰੋਟੀਆਂ ਫੜਦੀ ਰਹਿੰਦੀ ਹੈਗੀ। ਅੱਛਾ ਪੁੱਤ, ਹੋਰ ਇੱਥੇ ਆਪਣੇ 4 ਰੁਪਏ ਜੋੜ ਕੇ ਰੱਖ ਲੈ ਪੁੱਤ।
ਇਹ ਤਾਂ ਇਹਨਾਂ ਦੀ ਖੇਡਣ ਚਾਲ ਸੀਗੀ, ਇਹ ਤਾਂ ਆਪ ਹੀ ਸਾਰਾ ਕੋਈ ਨਹੀਂ। ਹੁਣ ਆਪਾਂ ਲਾਉਂਦੇ ਪੈਸੇ ਆਪਾਂ ਵੀ ਨਹੀਂ ਇਹ ਤੇ ਭੈਣ ਤੇ 1 ਰੁਪਿਆ ਨਹੀਂ ਲਾਉਂਦੇ ਬਾਹਰ ਜਾਣ ਵੇਲੇ, ਆਪੇ ਕਰਨਗੇ ਆਪਦਾ ਕੋਈ ਸੈੱਟ।
ਓਏ ਹੁਣ ਤਾਂ ਲਾਈ ਦੇਣਗੇ, ਉਹ ਉਧਰੋਂ ਭੇਜ ਦੇਣਗੇ ਪੈਸੇ, ਹੁਣ ਤਾਂ ਇਹ ਤਾਂ ਬਾਗੀ ਕੱਲੀ ਰਹੀ ਹੈ ਨਾ।
ਹਾਂ ਫਿਰ ਆਪਾਂ ਤਾਂ ਨਾ ਲਾਈਏ, ਜਿਹੜਾ 5 10 12 ਲੱਖ ਲਾਉਣਾ ਆਪਾਂ ਤਾਂ ਨਾ ਲਾਈਏ ਹੁਣ, ਉਹ ਤਾਂ ਬਚੂ।
ਹਾਂ ਵੀ ਤੇਰੀ ਗੱਲ ਠੀਕ ਹੈ। ਹੂੰ।
ਹੈਂ ਚੱਲ ਟੈਨਸ਼ਨ ਨਾ ਲੈ, ਇਹ ਤਾਂ ਹੁੰਦੇ ਰਹਿਣਗੇ ਰਾੜੇ ਵੀੜੇ। ਹੁਣ ਆਪਾਂ ਟੈਨਸ਼ਨ ਬੇਫਿਕਰ ਹੋ ਜਾ, ਆਪਾਂ ਇਹਨਾਂ ਤੇ ਪੰਜੀ ਨੀ ਲਾਉਣੀ ਉਹ ਭੈਣ ਤੇ, ਠੀਕ ਹੈ?
ਮੈਂ ਤਾਂ ਯਾਰ ਇੰਨਾ ਇੰਨਾ ਸੋਚਿਆ ਨਾ ਇੰਨਾ ਲਈ,
ਇਹਨਾਂ ਸੋਚਿਆ ਆਪ ਨਹੀਂ ਕੋਈ ਬਣਦਾ, ਆਪਾਂ ਹੀ ਸੋਚਦੇ ਆ, ਆਪ ਨਹੀਂ ਕੋਈ ਸੋਚਦਾ।
ਮੈਂ ਤਾਂ ਸਾਰਾ ਕਸੂਰ ਹੀ ਤੇਰੇ ਚ ਕੱਢੀ ਗਿਆ।
ਹਾਂ ਤੂੰ ਤਾਂ ਕੱਢਣੀ ਸੀ ਮੇਰੇ ਚ, ਤੇਰੇ ਤਾਂ ਅੱਖਾਂ ਤੇ ਪੱਟੀਆਂ ਬੰਨੀਆਂ ਸੀ। ਚੱਲ ਕੋਈ ਨੀ, ਟੈਨਸ਼ਨ ਨਾ ਲੈ, ਰੋਟੀ ਪਾ ਕੇ ਦੇ ਮੈਂ ਤੈਨੂੰ, ਰੋਟੀ ਖਾ ਲਾ। ਆ ਜਾ, ਆ ਜਾ, ਖੜਾ ਹੋ, ਆ ਜਾ ਰੋਟੀ ਖਾ ਲਾ।
ਚੱਲ ਲਿਆ ਰੋਟੀ ਦੀ ਕੋਈ ਰੋਟੀ ਖਾਈਏ, ਗੱਲ ਪੱਕੀ ਹੈ। Jagsir Karamgarh channel ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਸਕਰੀਨ ਤੇ ਉੱਤੇ ਹੁਣੇ ਹੁਣ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਸਾਡੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਵੀਰਾਂ ਨੇ ਸਾਨੂੰ ਕਮੈਂਟ ਕੀਤੇ ਆ, ਉਹਨਾਂ ਦੇ ਅਸੀਂ ਹੁਣੇ ਨਾਂ ਬੋਲਣ ਲੱਗੇ ਹਾਂ।
ਕਮੈਂਟ ਕਰਨ ਵਾਲੇ ਨਾਮ ਸੁਣੋ ਜੀ। ਸੁਖਦੀਪ ਸ਼ਰਮਾ, ਬਲਤੇਜ ਸਿੱਧੂ, ਜਸਵਿੰਦਰ ਭੁੱਲਰ, ਕੇਵਲ ਸਿੰਘ, ਜਗਤਾਰ ਸਿੰਘ ਬਲੌਗ, ਸੁਖਦੀਪ ਸਿੱਧੂ, ਬੂਟਾ ਸਿੱਧੂ। ਇਹ ਕਮੈਂਟ ਕਰਨ ਵਾਲੇ ਨਾਮ ਸੀਗੇ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੁਹਾਡਾ ਕਮੈਂਟ ਵਿੱਚ ਨਾਂ ਜ਼ਰੂਰ ਬੋਲਿਆ ਕਰੋ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।